ਲੀਡਰ ਜਿਹੜੇ ਨੇ ਉਹ ਕਿਸੇ ਚੀਜ਼ ਦਾ ਉਦਘਾਟਨ ਕੋਈ ਆ ਐ ਕੈਂਚੀ ਨਾਲ ਵੀ ਅੱਜ ਆਹ ਖੋਲਤਾ ਜੀ ਦਫ਼ਤਰ ਇੱਥੇ, ਅੱਜ ਇੱਥੇ ਆਹ ਖੋਲਤਾ ਜੀ, ਆਹ ਐ ਕੈਂਚੀ ਕੱਟ ਫੀਤਾ ਕੱਟ ਕੇ ਕਰਦੇ। ਬਸ ਥੋੜੇ ਜਿਹੇ ਦਿਨ ਹੋਰ ਦਿਓ ਤੁਸੀਂ ਸਾਨੂੰ। ਪਹਿਲੀ ਵਾਰ ਹੋਊਗਾ ਦੇਸ਼ 'ਚ ਕਿ ਅਗਸਤ ਤੱਕ ਕਰ ਦਾਂਗੇ ਕੰਮ ਇਹ। ਪਹਿਲੀ ਵਾਰ ਹੋਊਗਾ ਕਿ ਅਸੀਂ ਪਹਿਲੇ ਪਟਵਾਰਖਾਨੇ ਨੂੰ ਜਿੰਦਾ ਲਾ ਕੇ ਉਦਘਾਟਨ ਕਰਾਂਗੇ ਵੀ ਇਹ ਬੰਦ ਹੈ ਜੀ, ਇਹ ਤਾਂ ਕੰਮ ਹੀ ਹੈ ਨਹੀਂ ਜਦੋਂ ਇਹਦਾ ਕੋਈ, ਠੀਕ ਹੈ ਨਾ। ਫਰਦਾਂ ਆਨਲਾਈਨ ਹੋ ਗਈਆਂ, ਫਰਦ ਬਦਰ ਆਨਲਾਈਨ ਹੋ ਗਿਆ, ਇੰਤਕਾਲ ਆਨਲਾਈਨ ਹੈ, ਜ਼ਮੀਨ ਦੀ ਮੈਪਿੰਗ ਡਰੋਨ ਨਾਲ ਹੁੰਦੀ ਹੈ, ਰਜਿਸਟਰੀ ਕਰਨ ਨੂੰ ਉਹ ਤਹਿਸੀਲਦਾਰ ਫੋਟੋ ਖਿਚਾਉਣੀ ਪੈਂਦੀ, ਤਹਿਸੀਲ ਜਾਣਾ ਪੈਂਦਾ। ਫਿਰ ਕੀ ਕੰਮ ਰਹਿ ਗਿਆ ਜੀ? ਕੀ ਕੰਮ ਰਹਿ ਗਿਆ? ਆਪਾਂ ਤਾਂ ਗੇੜੇ ਹੀ ਮਾਰੀ ਜਾਂਦੇ ਆ ਨਾਲੇ ਮਤਲਬ ਪਟਵਾਰੀ ਸਾਹਿਬ, ਹਾਂ ਉਹ ਉਹ ਐ ਐ ਉਂਗਲ ਐ ਜੇ ਉਂਗਲ ਜੀ ਕਰਨਾ, ਹੱਥ ਵੀ ਨਹੀਂ ਮਿਲਾਉਂਦਾ। ਹਾਂ, ਹੱਥ ਵੀ ਨਹੀਂ ਮਿਲਾਉਂਦਾ ਬੈ ਬੜ। ਤੇ ਫਿਰ ਉਹੀ ਦੂਜਾ ਗੱਲ ਅਸਾਂ ਦੱਸਿਆ ਬਾਹਰ, ਉਹ ਕਹਿੰਦਾ ਜੀ ਕੀ ਕਰੀਏ, ਪਹਿਲਾਂ ਆਉਂਦੇ ਸੀ ਕਦੇ ਜਿੱਦੇ ਬਹਿੰਦਾ ਸੀ ਉਹਦੇ ਕਹਿੰਦੇ ਬੱਟਾ ਭਾਰੀ ਲਈ ਬੈਠਾ ਹੁੰਦਾ ਸੀ। ਬੱਟਾ ਭਾਰੀ ਦਾ ਮਤਲਬ ਵੀ ਵੱਧ ਪੈਸੇ ਮੰਗਦਾ ਸੀ। ਕਹਿੰਦੇ ਉਹ ਉਹ ਚ ਨਹੀਂ ਤੁਲਦੇ ਸੀ ਅਸੀਂ ਫਿਰ। ਸੋ ਬਹੁਤ ਜ਼ਿਆਦਾ ਉਹ ਸੀ। ਅਸੀਂ ਕੋਈ ਐ ਨਹੀਂ ਕਹਿੰਦੇ ਵੀ ਵੀ ਬੇਰੁਜ਼ਗਾਰ ਕਰ ਦਾਂਗੇ ਕਿਸੇ ਵੀ ਮਹਿਕਮੇ 'ਚ ਕੋਈ, ਪਰ ਇੰਨਾ ਕਹਿੰਦੇ ਵੀ ਕੰਮ ਬਦਲ ਦਾਂਗੇ, ਕੁਝ ਹੋਰ ਕੰਮ ਕਰਨ ਲੈ ਲਾਂਗੇ। ਗਵਰਨਮੈਂਟ ਨੇ ਕੰਮ ਤਾਂ ਲੈਣਾ ਹੀ ਹੈ, ਜਿੱਥੇ ਮਰਜ਼ੀ ਕੰਮ ਲਵੇ ਗਵਰਨਮੈਂਟ, ਉਹਨੂੰ ਤਾਂ ਰੈਵਨਿਊ ਡਿਪਾਰਟਮੈਂਟ 'ਚ ਲੈ ਲਾਂਗੇ, ਜੀਐਸਟੀ 'ਚ ਲੈ ਲਾਂਗੇ, ਅੰਕੜਾ ਵਿਭਾਗ ਹੈ, ਇਰੀਗੇਸ਼ਨ ਹੈ, ਸਾਰੇ ਕਿਤੇ। ਪਰ ਇਹ ਹੈ ਵੀ ਤੁਹਾਡਾ ਖਹਿੜਾ ਛੁਡਾ ਦਾਂਗੇ ਬਸ। ਤੁਸੀਂ ਕਹੋਗੇ ਆਹ ਬੜਾ ਪੁੰਨ ਵਾਲਾ ਕੰਮ ਕਰਤਾ ਯਾਰ, ਹਨਾ। ਉਹ ਉਹਦੇ 'ਚ ਹੁੰਦਾ ਨਾ ਲੋਕ ਪਹਿਲਾਂ ਹੁਣ ਵੀ ਕਹਿੰਦੇ ਨੇ। ਹਾਂਜੀ, ਨਹੀਂ ਉਹ ਵੀ ਉਹੀ ਉਹੀ ਬਦਲੂਗਾ। ਮੈਂ ਉਹੀ ਕਹਿਣਾ ਆ, ਹੁਣ ਜਿਹੜਾ ਆਊਗਾ ਨਾ, ਜਿਹੜਾ ਹੁਣ ਨਵਾਂ ਪੰਦਰਾਂ ਵੀਹ ਜੂਨ ਦੇ ਨੇੜੇ ਤੇੜੇ ਹੋ ਜਾਊਗਾ ਸਾਰੇ ਪੰਜਾਬ 'ਚ, ਮੁਹਾਲੀ ਕਰਤਾ, ਲੋੜ ਹੀ ਨਹੀਂ ਸੇਵਾ ਕੇਂਦਰ 'ਚ ਰਜਿਸਟਰੀ ਲਿਖੋ ਜੀ, ਤੇ ਜਾਂ ਆਪ ਲਿਖੋ ਘਰੇ ਰਜਿਸਟਰੀ ਵਾਸਤੇ, ਉਹੀ ਤਾਂ ਕਰਦੇ ਆ ਉਹ। ਉਹ ਸਾਡੇ ਕੋਲੇ ਇੱਕ ਸ਼ਿਕਾਇਤ ਆ ਗਈ ਕਿਸੇ ਤਹਿਸੀਲਦਾਰ ਦੀ ਵੀ ਪੈਸੇ ਲੈਂਦਾ। ਅਸੀਂ ਕਿਹਾ ਵੀ ਚਲ ਠੀਕ ਹੈ, ਅਸੀਂ ਚੈੱਕ ਕਰੀਏ, ਕੈਮਰੇ ਲਾਤੇ ਵੀ ਕੋਈ ਪੈਸਾ ਨਹੀਂ ਲਿਆ ਉਹਨੇ ਉੱਥੇ। ਤੇ ਉਹ ਕਹਿੰਦਾ ਜੀ ਲੈਂਦਾ। ਅਸੀਂ ਕਿਹਾ ਯਾਰ ਸਾਡੇ ਕੋਲੇ ਤਾਂ ਤਿੰਨ ਚਾਰ ਦਿਨ ਦੀ ਰਿਕਾਰਡਿੰਗ ਪਈ ਹੈ, ਕੋਈ ਪੈਸਾ ਨਹੀਂ ਲਿਆ। ਕਹਿੰਦੇ ਨਾ ਜੀ ਲੈਂਦਾ, ਤੁਸੀਂ ਦੇਖੋ ਸਹੀ। ਅਸੀਂ ਘਰ ਕੋਲੇ ਵੀ ਲਾਤੇ ਵੀ ਜਿੱਥੇ ਘਰੇ ਕੋਲੇ ਨਾ ਬੁਲਾਉਂਦਾ ਹੋਵੇ ਬਾਅਦ ਚ ਕਿਸੇ ਨੂੰ, ਉੱਥੇ ਵੀ ਨਹੀਂ ਆਇਆ ਕੋਈ।
ਫਿਰ ਅਸੀਂ ਪਤਾ ਕੀਤਾ ਯਾਰ ਕਿਵੇਂ ਕਾ ਹੁੰਦਾ ਕੰਮ। ਫਿਰ ਪਤਾ ਲੱਗਿਆ ਜੀ ਥੋੜ੍ਹਾ ਜਿਹਾ ਘੋਖ ਕਰਕੇ ਵੀਡੀਓ ਦੀ ਵੀ ਉਹ ਹਰ ਤੀਜੀ ਰਜਿਸਟਰੀ ਮੋੜ ਦਿੰਦਾ ਸੀ ਵੀ ਠੀਕ ਨਹੀਂ ਲਿਖੀ ਹੋਈ, ਦੁਬਾਰਾ ਲਿਖਾ ਕੇ ਲਿਆਓ। ਨਾਲ ਹੀ ਉਹਦਾ ਕੋਈ ਖੜਾ ਹੁੰਦਾ ਸੀ ਉੱਥੇ, ਉਹਨਾਂ ਦੇ ਨਾਲ ਏਜੰਟ ਜੇ ਖੜੇ ਹੁੰਦੇ ਆ, ਉਹ ਕਹਿੰਦਾ ਕੀ ਹੋ ਗਿਆ, ਮੋੜਤੀ, ਲੈ ਮੈਨੂੰ ਦਿਖਾ, ਉਹ ਕਿੱਥੋਂ ਲਿਖਾਈ ਫਿਰਦਾ ਇਹ। ਉਹ ਕਹਿੰਦਾ ਅੱਛਾ ਜੀ ਮੈਂ ਕਰਾਉਣਾ ਤੈਨੂੰ। ਉੱਥੇ ਲੈ ਜਾਂਦਾ ਉਹਨਾਂ ਕੋਲੇ, ਕਿਸੇ ਪੰਦਰਾਂ ਨੰਬਰ ਚੈਂਬਰ 'ਚ ਚਲਾ ਜਾ, ਉਹ ਕਹਿੰਦਾ ਕਿੱਥੋਂ ਲਿਖਾ ਲਈ, ਇਹ ਨਹੀਂ ਹੋਣੀ। ਕਹਿੰਦਾ ਅੱਛਾ ਜੀ ਕਿਵੇਂ ਕਰਨਾ ਹੈ, ਕਰਾਜੀ ਕਰਾਉਣੀ ਹੈ, ਹੋਰ ਯਾਰ ਕਰਾ, ਬਹੁਤ ਗੇੜੇ ਵੱਜ ਗਏ। ਅਠਾਰਾਂ ਨੰਬਰ 'ਚ ਭੇਜ ਦੇ ਇਹਨੂੰ। ਅਠਾਰਾਂ ਨੰਬਰ 'ਚ ਭੇਜਤਾ, ਅਠਾਰਾਂ ਵਾਲੇ ਨੂੰ ਮੈਸੇਜ ਕਰਤਾ ਵੀ ਆ ਗਿਆ। ਤੇ ਉਹਨੇ ਕਹਿਤਾ, ਕਹਿੰਦਾ ਵੀ ਪੰਜਾਹ ਹਜ਼ਾਰ ਲੱਗੂ। ਕਹਿੰਦਾ ਯਾਰ ਜ਼ਿਆਦੇ ਹੈ। ਗੱਲ ਪੱਚੀ ਤੇ ਤੀਹ, ਤੀਹ ਤੇ ਨਿਬੜ ਗਈ, ਤੀਹ ਨਿਬੜ ਗਈ। ਉਹ ਉਹ ਰਜਿਸਟਰੀ ਦੇ ਵਿੱਚ ਹੀ ਲਿਖ ਦਿੰਦੇ ਸੀ ਵਸੀਕਾ ਨਵੀਸ ਜੇ ਵੀ ਬਾ ਰਕਬਾ ਬਾ ਰਕਮ ਬਾ ਵਸੂਲ ਬਾ ਹੁਕਮ ਬਾ ਉੱਤਰ ਬਾ ਦੱਖਣ। ਲੈ ਉਹ ਦੁਬਾਰੇ ਲੈ ਜਾਂਦੇ ਸੀ। ਉਹ ਕਹਾ ਹਾਂ ਹੁਣ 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 ਸਹੀ ਲਿਖੀ ਹੋਈ, ਕਿਉਂਕਿ ਉਹਦੇ ਲਿਖਤਾ ਵੀ ਆ ਗਏ, ਪੈਸੇ ਆ ਗਏ। ਉਰਦੂ ਚ ਹੁੰਦਾ ਸੀ ਨਾ ਸਮਝ ਆਵੇ, ਸਿੱਧਾ ਪੰਜਾਬੀ ਚ ਕਰਤਾ। ਕਿਹੜਾ ਬਾ ਰਕਬਾ ਬਾ ਹਕੂਕ ਬਾ ਉੱਤਰ ਬਾ ਦੱਖਣ, ਕੀ ਹੈ ਯਾਰ, ਸਹੀ ਹੈ ਨਾ? ਹਾਂ, ਮੈਨੂੰ ਸਾਰੀਆਂ ਅੰਦਰਲੀਆਂ ਪਤਾ ਇਹਨਾਂ ਦੀਆਂ, ਪਹਿਲਾਂ ਤੋਂ ਤਾਂ ਬੋਲੀ ਜਾਂਦਾ ਮੈਂ ਕਦੋਂ ਦਾ, ਕਿੰਨੇ ਸਾਲਾਂ ਦਾ। ਸੋ ਇਸ ਕਰਕੇ ਇਹ ਚੀਜ਼ਾਂ ਸਾਨੂੰ ਐਸੇ ਇਸ ਤਰ੍ਹਾਂ ਦੇ ਸਟੈਪ ਨਾਲ ਚੱਕਣੇ ਪੈਣਗੇ, ਕਿਉਂਕਿ ਖੱਜਲ ਖੁਆਰੀ ਦੇਖੋ ਹਰੇਕ ਬੰਦਾ ਦੇਖੋ ਆਪਣੇ ਘਰੇ ਰਾਜਾ ਹੈ, ਇੱਜ਼ਤ ਹੈ, ਉੱਥੇ ਜਾ ਕੇ ਬੇਇੱਜ਼ਤੀਆਂ ਹੁੰਦੀਆਂ। ਉਹ ਬੁੜਿਆ ਰੋਜ਼ ਮੂੰਹ ਚੱਕ ਕੇ ਆ ਜਾਂਦਾ, ਅਜੀ ਵੀਰਵਾਰ ਨੂੰ ਆ ਜੀ। ਦੱਸੋ ਜੀ, ਪਾਤਰ ਸਾਹਿਬ ਦਾ ਸ਼ੇਰ ਹੈ, ਪਿੰਡ ਵਿੱਚ ਜਿਹਦੇ ਗੱਡੇ ਚੱਲਦੇ ਹੁਕਮ ਅਤੇ ਸਰਦਾਰੀ, ਪਿੰਡ ਵਿੱਚ ਜਿਹਦੇ ਗੱਡੇ ਚੱਲਦੇ ਹੁਕਮ ਅਤੇ ਸਰਦਾਰੀ, ਸ਼ਹਿਰ ਜਾ ਕੇ ਬਣ ਜਾਂਦੇ ਨੇ ਬੱਸ ਦੀ ਇੱਕ ਸਵਾਰੀ। ਸ਼ਹਿਰ ਚ ਆ ਕੇ ਤੁਸੀਂ ਤਹਿਸੀਲਦਾਰ ਚ, ਤਹਿਸੀਲਾਂ ਚ ਆ ਕੇ, ਦਫ਼ਤਰਾਂ ਚ ਆ ਕੇ ਬੇਇੱਜ਼ਤੀਆਂ ਕਰਾਉਂਦੇ ਜੀ ਸਾਡੇ ਬਜ਼ੁਰਗ। ਕਿੰਨੇ ਸਾਲ ਹੋ ਗਏ ਜੀ। ਹੁਣ ਇੱਜ਼ਤ ਦੀ ਘੱਟੋ ਘੱਟ ਇੱਜ਼ਤ ਮਿਲੂਗੀ, ਮਾਨ ਸਨਮਾਨ ਮਿਲੂਗਾ। ਹੁਣ ਏਸੀ ਤਹਿਸੀਲਾਂ ਬਣਾਤੀਆਂ, ਏਸੀ ਸਬ ਡਿਵੀਜ਼ਨਾਂ ਬਣਾਤੀਆਂ, ਵੇਟਿੰਗ ਏਰੀਆ, ਪਾਣੀ ਪੀਣ ਨੂੰ ਵਧੀਆ, ਬਾਥਰੂਮ। ਹੁਣ ਇਹ ਨਹੀਂ ਹੈਗਾ ਵੀ ਯਾਰ ਕਿੱਥੇ ਫਸ ਗਏ। ਨਾਲੇ ਮੈਂ ਤਾਂ ਉਹ ਵੀ ਕਹਤਾ, ਮੈਂ ਕਿਹਾ ਯਾਰ ਲਾਲ ਜਿਹੀਆਂ ਇੱਟਾਂ ਨਹੀਂ ਲਾਉਣੀਆਂ ਕਿਸੇ ਬਿਲਡਿੰਗ 'ਚ, ਵਧੀਆ ਹੋਰ ਰੰਗ ਦੀਆਂ ਲਾਓ। ਲਾਲ ਜਿਹੀਆਂ ਇੱਟਾਂ ਤੋਂ ਦੁਖੀ ਆਏ ਪਏ ਆ। ਲਾਲ ਜਿਹੀਆਂ ਇੱਟਾਂ ਦਾ ਮਤਲਬ ਹੈ ਲੁੱਟ ਹੋਊਗੀ। ਇਹ ਲੋਕਾਂ ਨੂੰ ਐ ਲੱਗਦਾ ਸਾਡਾ ਖੂਨ ਹੀ ਲੱਗਿਆ ਹੋਇਆ ਇਹਨਾਂ ਇੱਟਾਂ 'ਚ, ਬਸ ਲੱਗਿਆ ਵੀ ਹੋਇਆ ਯਾਰ ਵੈਸੇ। ਸੋ ਇੱਟਾਂ ਹੀ ਬਦਲਤੀਆਂ ਇਸ ਤੱਕ, ਰੰਗ ਬਦਲੋ ਯਾਰ, ਲੋਕਾਂ ਦਾ ਜਾਣ ਨੂੰ ਜੀ ਕਰੇ ਵੀ ਵਧੀਆ ਯਾਰ ਚਲੋ ਬਿਲਡਿੰਗ ਵਧੀਆ ਜੀ ਲੱਗਦੀ ਹੈ, ਚਲ ਠੀਕ ਹੋਊਗਾ, ਪਹਿਲਾਂ ਵਾਲੀ ਤਹਿਸੀਲ। ਸੋ ਪਹਿਲੀ ਇਮੇਜ ਬਣਾ ਰੱਖੀ ਹੈ ਵੀ ਐਂ ਐ ਪੈਸੇ ਦੇਣੇ ਹੀ ਪੈਣਗੇ ਆ, ਤਾਂ ਇਹ ਤਾਂ ਕੰਮ ਚੱਲੂਗਾ ਹੀ ਚੱਲੂਗਾ। ਇਹ ਕੰਮ ਬੰਦ ਕਰ ਦੇਣਾ। ਤੇ ਅੱਜ ਜਮਾਬੰਦੀਆਂ, ਫਰਦਾਂ, ਇੰਤਕਾਲ ਹਨਾ, ਜਾਂ ਐਨ ਆਰ ਆਈ ਭਰਾ ਨੇ ਉੱਥੇ ਬੈਠੇ, ਉਹਨਾਂ ਦੀਆਂ ਸ਼ਿਕਾਇਤਾਂ ਆਉਂਦੀਆਂ ਸੀ, ਸਾਡੀ ਜ਼ਮੀਨ ਦੱਬ ਲਈ ਜੀ, ਸਾਡਾ ਕੀ ਇੰਤਕਾਲ, ਸਾਨੂੰ ਆਉਣਾ ਪਊਗਾ ਜੀ, ਟਿਕਟ ਲੈ ਕੇ ਆਉਣਾ ਪੈਂਦਾ, ਫਿਰ ਇੱਥੇ ਨਹੀਂ ਟਾਈਮ ਮਿਲਦਾ ਹਨਾ, ਜਾਣਾ ਹੈ ਜੀ ਕੰਮ ਤੇ, ਉੱਥੇ ਸਾਡਾ ਕੰਮ ਛੁੱਟ ਜੂਗਾ। ਉਹ ਸਾਰਾ ਹੁਣ ਆਨਲਾਈਨ ਬਹਿ ਕੇ, ਤੇ ਐਨ ਆਰ ਆਈ ਭਰਾ ਵੀ ਮਿਲੇ ਮੈਨੂੰ, ਉਹ ਕਹਿੰਦੇ ਜੀ ਇਹ ਕੰਮ ਪਹਿਲਾਂ ਸਾਨੂੰ ਗੇੜੇ ਮਾਰਨੇ ਪਏ ਸੀ, ਮੋਬਾਈਲ ਤੇ ਹੋ ਗਿਆ ਜੀ ਕਹਿੰਦੇ ਕੰਮ। ਤੇ ਅੱਜ ਅਸੀਂ ਤਾਂ ਇਹੀ ਕਹਿਣਾ ਆਇਆ ਤੁਹਾਨੂੰ ਵੀ ਧੰਨਵਾਦ ਜੀ ਬਹੁਤ ਬਹੁਤ, ਵੀ ਸਾਨੂੰ ਜਿਹੜਾ ਕਿਉਂਕਿ ਉਹ ਆਪ ਉੱਥੇ ਜਾ ਕੇ ਦਸਾਂ ਨੌਂ ਦੀ ਮਿਹਨਤਾਂ ਕਰਦੇ ਨੇ, ਬਰਫਾਂ 'ਚ ਉੱਥੇ ਕੰਮ ਕਰਦੇ ਆ, ਵੀਹ ਵੀਹ ਘੰਟੇ ਦੇ ਸ਼ਿਫਟਾਂ ਲਾਉਂਦੇ ਆ, ਤੇ ਉਹਨਾਂ ਦੀ ਉਹਨਾਂ ਜਿਹੜੀ ਇੱਥੇ ਵਾਲੀ ਜ਼ਮੀਨ ਆ ਉਹਨੂੰ ਕੋਈ ਆਹ ਤੁਹਾਡੇ ਵਾਲੀ ਦੱਬ ਲੈਂਦਾ, ਤਾਂ ਤੁਹਾਡੇ ਵਾਲੇ ਨੇ ਅੱਧੀਆਂ ਤੋਂ ਵੱਧ ਦੱਬੀਆਂ ਹੋਈਆਂ ਨੇ ਆ ਮਜੀਠੀਏ ਨੇ। ਹੈਂ, ਉਹ ਹੈ ਜੀ ਦੇਖਦੇ ਫਿਰਦੇ ਰਹਿੰਦੇ ਨੇ ਵੀ ਕੋਈ ਬੇਲੀ ਜੀ ਹੈਗੀ ਹੈ ਤਾਂ ਦੱਬ ਲਓ ਬਸ। ਫਿਰ ਮੁੜ ਕੇ ਕੌਣ ਇੱਥੇ ਕੌਣ ਲਊਗਾ ਪੰਗਾ ਉਹਨਾਂ ਨਾਲ? ਕੌਣ ਲੜੂਗਾ ਜੀ ਉਹਨਾਂ ਨਾਲ? ਕੌਣ ਲੜੂਗਾ? ਜੋ ਕਬਜ਼ਿਆਂ ਕੁਬਜ਼ਿਆਂ ਦੀ ਕੰਮ ਹੈ ਇਹਨਾਂ ਦਾ ਸਾਰਿਆਂ ਦਾ, ਕਬਜ਼ੇ ਕੀਤੇ ਹੋਏ ਇਹਨਾਂ ਨੇ। ਸੋ ਇਸ ਕਰਕੇ ਇਹਨਾਂ ਤੱਕ ਆਪਾਂ ਸਾਰਾ ਹੁਣ ਸਿਸਟਮ ਆਨਲਾਈਨ ਹੈ, ਹੁਣ ਹੁਣ ਨਹੀਂ ਐ ਹੋ ਸਕਦਾ। ਸੋ ਜਿਹਦਾ ਹੱਕ ਹੈ ਉਹਨੂੰ ਮਿਲੂਗਾ, ਔਰ ਸਰਕਾਰ ਵੱਲੋਂ ਕੋਈ ਤੁਹਾਡੇ ਵਿਰੁੱਧ ਫੈਸਲਾ ਨਹੀਂ ਲਿਆ ਜਾਊਗਾ। ਜਿੰਨੇ ਫੈਸਲੇ ਲਏ ਜਾਣਗੇ ਤੁਹਾਡੇ ਹੱਕ 'ਚ ਹੀ ਲਏ ਜਾਣਗੇ, ਤੁਹਾਨੂੰ ਪੁੱਛ ਕੇ ਲਏ ਜਾਣਗੇ, ਤੁਹਾਡੇ ਨਾਲ ਸਲਾਹ ਕਰਕੇ ਲਏ ਜਾਣਗੇ ਵੀ ਐਂ ਕਰ ਲਈਏ, ਤੁਸੀਂ ਕਹੋਗੇ ਹਾਂ ਆਹ ਕਰ ਲਓ ਤਾਂ ਠੀਕ ਹੈ। ਹੁਣ ਤੁਸੀਂ ਦੇਖੋ, ਮੈਨੂੰ ਇੱਕ ਸਰਪੰਚ ਸਾਹਿਬ ਮਿਲੇ ਬਾਸਰਕੇ ਦੇ ਸਰਪੰਚ ਸੀ, ਪਤਾ ਨਹੀਂ ਕਿੱਥੋਂ ਦੇ, ਬਾਹਰ ਬਾਹਰ ਖੜੇ ਸੀਗੇ, ਤੇ ਕਹਿੰਦੇ ਜੀ ਚਲੋ ਆਹ ਤਾਂ ਸਾਡਾ ਹੋ ਗਿਆ ਜੀ, ਅਸੀਂ ਤਾਂ ਪੰਚਾਇਤ ਦੀ ਜਮਾਬੰਦੀ ਕਢਾਉਣ ਆਏ ਸੀਗੇ, ਨਿਕਲ ਗਈ। ਇੱਕ ਤਾਂ ਬਾਅਦ ਹੋਰ ਆਈ, ਕਹਿੰਦੇ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਘੰਟੇ ਬਿਜਲੀ ਆਉਂਦੀ ਹੈ ਜੀ, ਕਹਿੰਦੇ ਸੱਚੀ ਮੁੱਚੀ ਮੋਟਰਾਂ ਬੰਦ ਕਰਕੇ ਕਹਿੰਦੇ ਫਿਰ ਜਾਣਾ ਪੈਂਦਾ ਘਰੇ ਵੀ ਯਾਰ ਹੁਣ ਵੱਟਾਂ ਥੋੜੀ ਤੋੜਨੀਆਂ ਨੇ, ਕੱਲ ਨੂੰ ਲਾ ਲਾਂਗੇ ਪਾਣੀ। ਇਹ ਆਹੀ ਆਹੀ ਤਾਂ ਮੈਂ ਕਿਹਾ ਸੀ ਤੁਹਾਨੂੰ, ਆਹੀ ਹੈ ਜੀ। ਠੀਕ ਆ। ਨਾਲੇ ਨਹਿਰਾਂ ਵਾਲਾ ਪਾ ਰਹੇ ਹਾਂ, ਸੱਤ ਸੌ ਕਿਲੋਮੀਟਰ ਤੋਂ ਜ਼ਿਆਦਾ ਅਸੀਂ ਕੱਸੀਆਂ ਨਹਿਰਾਂ ਪਾਈਪਾਂ ਪਾਤੀਆਂ ਥੱਲੇ, ਹੈ ਨਹਿਰਾਂ ਦਾ ਪਾਣੀ ਵੀ ਵਰਤ ਰਹੇ ਹਾਂ ਜੀ। ਹੈ ਜੀ, ਹਾਂ। ਉਹ ਪਹਿਲਾਂ ਅੱਠ ਘੰਟੇ ਆਉਂਦੀ ਸੀ, ਉਹ ਵੀ ਟੁੱਟ ਕੇ ਆਉਂਦੀ ਸੀ ਜੀ। ਦੋ ਘੰਟੇ ਆ ਗਈ, ਘੰਟਾ ਆਈ ਨਹੀਂ, ਫੇਰ ਖਾਲ ਮਰ ਗਿਆ, ਹਨਾ। ਫੇਰ ਦੋ ਘੰਟੇ ਆ ਗਈ, ਫੇਰ ਅੱਧੇ ਘੰਟਾ ਨਹੀਂ ਆਈ, ਫੇਰ ਖਾਲ ਮਰ ਗਿਆ। ਮਤਲਬ ਉਹਨੂੰ ਇੱਕ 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 ਬੰਦੇ ਨੇ ਕੱਲ ਵੀਡੀਓ ਆਈ ਹੈ ਮੇਰੇ ਕੋਲੇ, ਉਹ ਕਹਿੰਦਾ ਵੀ ਪਹਿਲਾਂ ਮੈਂ ਇਸ ਇਸੇ ਕਿਆਰਾ, ਕਿਉਂਕਿ ਕਿੱਲੇ ਕਿੱਲੇ ਦਾ ਪੌਣੇ ਪੌਣੇ ਕਿੱਲੇ ਦਾ ਕਿਆਰਾ ਹੁੰਦਾ ਝੋਨੇ ਦਾ, ਕਹਿੰਦਾ ਪਹਿਲਾਂ ਦੋ ਦਿਨਾਂ 'ਚ ਭਰਦਾ ਸੀ, ਕਹਿੰਦਾ ਇਹ ਅੱਠ ਅੱਠ ਘੰਟੇ ਪਾ ਕੇ ਫਿਰ ਦੂਜੇ ਦਿਨ ਕੱਦੂ ਕਰਦੇ ਸੀ, ਹਨਾ। ਤੇ ਹੁਣ ਕਹਿੰਦਾ ਕੀ ਹੈ, ਦਸ ਗਿਆਰਾਂ ਘੰਟੇ ਆਈ ਹੈ, ਦਸ ਗਿਆਰਾਂ ਘੰਟੇ 'ਚ ਕਹਿੰਦਾ ਭਰ ਗਿਆ, ਲੈ ਕੱਦੂ ਕਰ ਦਿਆਂਗੇ, ਮੋਟਰ ਬੰਦ। ਕਹਿੰਦਾ ਨਾਲੇ ਤਾਂ ਇਹ ਬਿਜਲੀ ਬਚ ਗਈ ਜੀ, ਪਹਿਲਾਂ ਸੋਲਾਂ ਘੰਟਿਆਂ 'ਚ ਭਰਦਾ ਸੀ, ਹੁਣ ਗਿਆਰਾਂ 'ਚ ਭਰ ਗਿਆ, ਪੰਜ ਘੰਟੇ ਬਿਜਲੀ ਬਚ ਗਈ। ਪੰਜ ਘੰਟੇ ਬਿਜਲੀ ਬੰਦ ਦਾ ਮਤਲਬ ਹੈ ਪੰਜ ਘੰਟੇ ਧਰਤੀ 'ਚੋਂ ਪਾਣੀ ਵੀ ਨਹੀਂ ਕੱਢਿਆ ਨਾ, ਉਹ ਵੀ ਬਚ ਗਿਆ ਜੀ, ਠੀਕ ਹੈ ਨਾ। ਸੋ ਇਸ ਕਰਕੇ ਇਹ ਟੈਕਨੀਕਲ ਗੱਲਾਂ ਨੇ, ਪਹਿਲਾਂ ਕਿਸੇ ਨੇ ਧਿਆਨ ਨਹੀਂ ਦਿੱਤਾ। ਹੁਣ ਆਪਾਂ ਹੁਣ ਤੁਸੀਂ ਸਾਨੂੰ ਜ਼ਿੰਮੇਵਾਰੀ ਦਿੱਤੀ ਨਾ, ਅਸੀਂ ਤਾਂ ਕੱਸੀਆਂ ਦੇ ਖਾਲਾਂ ਵਾਲੇ ਹਾਂ, ਅਸੀਂ ਤਾਂ ਟੋਬਿਆਂ ਦੇ ਟੋਬਿਆਂ 'ਚ ਮੱਝਾਂ ਦੀ ਪੂਛਾਂ ਫੜ ਕੇ ਤਾਰੀਆਂ ਲਾਈ ਲਾਉਂਦੇ ਰਹੇ ਹਾਂ, ਠੀਕ ਹੈ ਨਾ। ਆਪਾਂ ਤੋਂ ਵੱਧ ਕਿਹਨੂੰ ਪਤਾ ਵੀ ਕੀ ਹੁੰਦਾ। ਆ ਪਾਣੀ ਦਾ ਵੀ ਐਂ ਹੋਇਆ ਸੀਗਾ, ਜਦੋਂ ਹੁਣ ਹਰਿਆਣਾ ਪਾਣੀ ਮੰਗਦਾ ਸੀ, ਅਸੀਂ ਕਿਹਾ ਹੈ ਨਹੀਂ, ਆਪਦੇ ਹਿੱਸੇ ਤੁਸੀਂ ਵਰਤ ਲਿਆ, ਉਹ ਤੁਹਾਨੂੰ ਮਈ 'ਚ ਮਿਲੂਗਾ, ਬਈ ਮਈ ਤੋਂ ਮਈ 'ਚ ਆਪਦਾ ਹਿਸਾਬ ਹੁੰਦਾ, ਕੋਟਾ ਤੁਹਾਡਾ ਮਈ 'ਚ ਮਿਲ ਜੂਗਾ। ਤੁਸੀਂ ਪਹਿਲਾਂ ਵਰਤ ਲਿਆ, ਕਿਉਂ ਵਰਤ ਲਿਆ? ਕਹਿੰਦੇ ਪਹਿਲਾਂ ਸਾਨੂੰ ਮਿਲ ਜਾਂਦਾ ਹੁੰਦਾ ਸੀ। ਮੈਂ ਕਿਹਾ ਪਹਿਲਾਂ ਵਾਲੇ ਚਲੇ ਗਏ ਜਿਹੜੇ ਤੁਹਾਨੂੰ ਪਹਿਲਾਂ ਐ ਪਾਣੀ ਦਿੰਦੇ ਹੁੰਦੇ ਸੀ, ਅਸੀਂ ਨਹੀਂ ਦਿੰਦੇ ਪਾਣੀ। ਹੈਂ, ਕਹਿੰਦੇ ਅਸੀਂ ਤਾਂ ਨੱਕਾ ਵੱਢਾਂਗੇ, ਉੱਥੇ ਨੰਗਲ ਜਾ ਕੇ ਐਂ ਚੱਕਾਂਗੇ। ਮੈਂ ਮੈਂ ਨੰਗਲ ਚਲੇ ਗਿਆ, ਮੈਂ ਕਿਹਾ ਆ ਜਾਓ ਫਿਰ, ਕਿਹੜਾ ਆਉਂਦਾ ਇੱਥੇ ਫਿਰ। ਠੀਕ, ਫਿਰ ਐਂ ਵੀ ਕਰਨਾ ਪੈਂਦਾ, ਹੋਰ ਕੀ ਕਰੀਏ ਫਿਰ। ਪਾਣੀ ਪਿੱਛੇ ਬੰਦਾ ਮਾਰ ਦਿੰਦੇ ਆਪਾਂ ਯਾਰ, ਕਤਲ ਹੋਏ ਹੋਏ ਨੇ ਪਾਣੀਆਂ ਪਿੱਛੇ।
ਮੈਂ ਜਦੋਂ ਜਾਂਦਾ ਸੀ ਕੱਸੀ ਦਾ ਪਾਣੀ ਲਾਉਣ, ਸਾਨੂੰ ਸਾਢੇ ਪੰਜ ਕਿੱਲੇ ਆ ਉਸ ਨੱਕੇ ਤੇ, ਮਤਲਬ ਚੌਦਾਂ ਪੰਦਰਾਂ ਮਿੰਟ ਮਿਲਦੇ ਸੀ ਇੱਕ ਇੱਕ ਕਿੱਲੇ ਦੇ, ਸਮਝ ਲਓ ਵੀ ਸੱਤਰ ਕੁ ਮਿੰਟ ਹੋ ਗਏ, ਸੱਤਰ ਪਚੱਤਰ ਮਿੰਟ। ਤੇ ਸਵਾ ਬਾਰਾਂ ਵਜੇ ਵੱਢਣਾ ਸੀ ਰਾਤ ਨੂੰ ਉਹਨੇ, ਅਗਲੇ ਨੇ, ਗਾਹਾਂ ਵਾਲੇ ਨੇ, ਸਾਡਾ ਸ਼ਰੀਕਿਆਂ ਚ ਸੀ ਬਿੱਕਰ, ਤੇ ਬਾਰਾਂ ਵਜੇ ਆ ਜਾਂਦਾ ਸੀ ਉਹ। ਪਹਿਲਾਂ ਤਾਂ ਲਿਆ ਕੇ ਗੰਡਾਸਾ ਧਰਦਾ ਸੀ ਇੱਕ, ਫਿਰ ਨਾਲ ਕਹੀ, ਇੱਕ ਵਾਰੀ, ਦੋ ਵਾਰੀ, ਤਿੰਨ। ਮੈਂ ਮੈਂ ਪੰਦਰਾਂ ਸਾਲ ਦਾ, ਮੈਂ ਡਰ ਗਿਆ, ਜਵਾਕ ਸੀ ਮੈਂ। ਮੈਂ ਉਹਨੂੰ ਇੱਕ ਦਿਨ ਪੁੱਛ ਲਿਆ, ਮੈਂ ਕਿਹਾ ਬਿੱਕਰਾ ਯਾਰ, ਕਹੀ ਨਾਲ ਤਾਂ ਚੱਲ ਨੱਕਾ ਵੱਢਣਾ, ਆ ਗੰਡਾਸਾ ਕਾਹਦੇ ਵਾਸਤੇ ਲਿਆਉਣਾ ਹੁੰਦਾ ਯਾਰ? ਕਹਿੰਦਾ ਕੀ ਪਤਾ ਬਾਈ, ਕਈ ਵਾਰੀ ਇੱਕ ਅੱਧੇ ਮਿੰਟ ਦਾ ਵੀ ਰੌਲਾ ਪੈ ਸਕਦਾ ਇੱਥੇ। ਉਹ ਮੈਂ ਕਿਹਾ ਭਰਾਵਾ, ਤੂੰ ਬਾਰਾਂ ਦਸ ਤੇ ਵੱਢ ਲਿਆ ਕਰ, ਮੇਰੀ ਗਰਦਨ ਨਾ ਵੱਢ ਦੀਂ ਤੂੰ। ਆਹ ਤਾਂ ਹਾਲਾਤ ਨੇ ਜੀ, ਇੱਕ ਇੱਕ ਮਿੰਟ ਪਿੱਛੇ ਤਾਂ ਫਿਰ ਲੜਾਈਆਂ ਹੁੰਦੀਆਂ ਨੇ ਜੀ। ਫਿਰ ਤਾਂ ਪਾਣੀ ਦੀ ਕੀਮਤ ਸਾਨੂੰ ਪਤਾ ਨਾ, ਜਿਨ੍ਹਾਂ ਦੇ ਖੇਤਾਂ 'ਚ ਜਾ ਕੇ ਨਹਿਰਾਂ ਮੁੱਕਦੀਆਂ ਨੇ, ਉਹਨਾਂ ਨੂੰ ਕੀ ਪਤਾ ਮੋਗੇ ਕੀ ਹੁੰਦੇ ਨੇ। ਬਾਦਲਾਂ ਦੇ ਖੇਤਾਂ 'ਚ ਨਹਿਰਾਂ ਮੁੱਕਦੀਆਂ ਨੇ ਜਾ ਕੇ ਜੀ, ਰਾਹ 'ਚ ਬੱਕਰੀ ਵੀ ਨਹੀਂ ਪਾਣੀ ਪੀ ਸਕਦੀ ਉਹ ਚੋਂ, ਉਹਨਾਂ ਨੂੰ ਕੀ ਪਤਾ ਮੋਗਾ ਕੀ ਹੁੰਦਾ ਜੀ। ਜਿਨ੍ਹਾਂ ਜਿਹੜੇ ਕੈਪਟਨ ਹੋਰੀਂ ਨੇ, ਉਹਨਾਂ ਦੇ ਟੂਟੀਆਂ ਸੋਨੇ ਦੀਆਂ ਨੇ, ਉਹਨਾਂ ਨੂੰ ਕੀ ਪਤਾ ਪਾਣੀ ਦਾ ਮੁੱਲ ਕੀ ਹੁੰਦਾ ਜੀ। ਇਹ ਤਾਂ ਆਪਾਂ ਨੂੰ ਪਤਾ ਜੀ।